ਸਾਡੇ ਨਵੇਂ ਬਣੇ ਸੂਬਾ ਪ੍ਰਧਾਨ ਜਸਵਿੰਦਰ ਰਾਣਾ ਜੀ, ਜੋ ਕਿ ਅਸੀਂ Rajpura ਏ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ, ਬਾਕੀ ਵੱਖ-ਵੱਖ ਸਾਰੇ ਪਟਿਆਲੇ ਜ਼ਿਲ੍ਹੇ ਦੀਆਂ ਮੰਡੀਆਂ ਦੇ ਅਸੀਂ ਪ੍ਰਧਾਨ ਸਾਹਿਬਾਨ ਬੁਲਾਏ ਸੀ। ਉੱਥੇ ਪਟਿਆਲੇ ਜ਼ਿਲ੍ਹੇ ਦੀ ਜੋ ਪ੍ਰਧਾਨ ਚੁਣਨਾ ਸੀ, ਉਸ ਬਾਰੇ ਸਾਰੀ ਮੰਡੀਆਂ ਨੇ ਸਹਿਮਤੀ ਜੋ ਜਤਾਈ ਹੈ, ਉਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਮੇਰੇ ਤੇ ਜਤਾਈ ਹੈ। ਤੇ ਮੈਂ ਭਰੋਸਾ ਤੇ ਆਸ ਕਰਦਾ ਪਰਮਾਤਮਾ ਅੱਗੇ ਵੀ ਅਸੀਂ ਜਿਵੇਂ ਖਰਾ ਉਤਰਾਂਗਾ ਹਰ ਗੱਲ ਤੇ, ਤੇ ਪ੍ਰਧਾਨ ਜੀ ਦੇ ਨਾਲ ਝੰਡੇ ਨਾਲ ਝੰਡਾ ਜੋੜ ਕੇ ਰਹਾਂਗੇ।
ਦਵਿੰਦਰ ਜੀ, ਜ਼ਿਲ੍ਹੇ 'ਚ ਕਿੰਨੀਆਂ ਐਸੋਸੀਏਸ਼ਨਾਂ ਆਪਣੀਆਂ ਅ, ਮੰਡੀ ਦੀਆਂ?
ਇੱਕ ਐਸੋਸੀਏਸ਼ਨ ਹੈ ਜੀ ਪੂਰੇ ਪੰਜਾਬ ਦੇ ਵਿੱਚ ਵੀ।
ਕਿੰਨੇ ਆੜ੍ਹਤੀ ਮੰਡੀਆਂ ਲੱਗਦੀਆਂ ਜਿਹੜੀਆਂ ਆਪਣੇ ਜਿਨ੍ਹਾਂ ਨੇ ਜ- ਜ਼ਿਲ੍ਹਾ ਪ੍ਰਧਾਨ ਬਣਾਇਆ ਤੁਹਾਨੂੰ? ਟੋਟਲ ਕਿੰਨੀਆਂ ਹੈਗੀਆਂ?
ਵੀਹ ਬਾਈ ਮੰਡੀਆਂ ਜੀ।
ਵੀਹ ਬਾਈ।
ਹਾਂਜੀ।
ਪ੍ਰਧਾਨ ਜੀ, ਪਹਿਲਾਂ Rajpura ਏ ਦੀ ਇਕੱਲੇ ਦੀ ਜ਼ਿੰਮੇਵਾਰੀ ਸੀ, ਤੁਹਾਡੇ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਚਲੋ ਹੌਲਾ ਹੌਲਾ ਸਿੱਖਦੇ ਆ। ਪਹਿਲਾਂ ਸਵਾ ਦੋ ਸਾਲ ਅਸੀਂ Rajpura ਏ ਦੀ ਕੀਤੀ ਹੈ, ਹੁਣ ਅਸੀਂ ਜ਼ਿਲ੍ਹਾ ਡਿਸਟ੍ਰਿਕਟ ਦੀ ਜੋ ਸੇਵਾ ਮਿਲੀ ਹੈ, ਉਸ ਨੂੰ ਪੂਰੀ ਇਮਾਨਦਾਰੀ ਨਾਲ, ਬਾਖੂਬੀ ਨਾਲ ਨਿਭਾਵਾਂਗੇ।
ਆੜ੍ਹਤੀ ਭਰਾ ਹੈਗੇ ਆ ਤੁਹਾਡੇ, ਉਹਨਾਂ ਦੇ ਹਰ ਸਮੱਸਿਆ ਦਾ ਹੱਲ ਕਰੋ?
ਬਿਲਕੁਲ ਜੀ, ਹਰ ਸਮੱਸਿਆ ਦਾ ਹੱਲ ਅਸੀਂ ਆਪਣੇ ਆੜ੍ਹਤੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿਨ ਰਾਤ ਖੜਾਂਗੇ।
ਮੈਂ ਪਹਿਲਾਂ ਵੀ ਰਾਣਾ ਜੀ ਦੇ ਨਾਲ ਪੂਰੇ ਜ਼ਿੰਮੇਵਾਰੀ ਨਾਲ ਕੰਮ ਕੀਤਾ ਹੈ ਸਤਾਰਾਂ ਅਠਾਰਾਂ ਸਾਲ। ਉਹ ਵੀ ਮੈਂ Davinder Vaidwan ਜੀ ਨਾਲ ਐਨ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਜਿਵੇਂ ਉਹ ਹੁਕਮ ਹੋਵੇ ਨਾਲ ਚੱਲੂਗਾ, ਪੂਰੀ ਸੇਵਾ ਕਰੂ। ਪਹਿਲਾਂ ਵੀ ਉਹਦੇ ਹੀ ਜਿਵੇਂ ਰਾਣਾ ਜੀ ਸੇਵਾ ਕੀਤੀ ਹੈ ਉਹਦੇ।
ਦਵਿੰਦਰ ਸਿੰਘ ਜੀ ਸਾਡੇ ਬਹੁਤ ਹੀ ਕਾਬਲ ਸਾਥੀ ਨੇ, ਜਿਨ੍ਹਾਂ ਨੂੰ ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ Aarthi Association ਪੰਜਾਬ ਦੇ ਪ੍ਰਧਾਨ ਨਿਯੁਕਤ ਕੀਤਾ ਹੈ। ਬਹੁਤ ਹੀ ਮਿਹਨਤੀ ਨੇ। ਸਾਨੂੰ ਉਮੀਦ ਹੈ ਕਿ ਇਹ ਸਾਰੇ ਜ਼ਿਲ੍ਹੇ ਨੂੰ ਬਹੁਤ ਬਖੂਬੀ ਜਿਹੜਾ ਹੈ ਜ਼ਿੰਮੇਵਾਰੀ ਨਾਲ ਚਲਾਉਣਗੇ, ਕਿਉਂਕਿ ਸਾਰੀਆਂ ਹੀ ਮੰਡੀਆਂ ਨੇ ਇਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ। ਸਾਰੇ ਮੰਡੀ ਪ੍ਰਧਾਨ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਜਿਹੜੀ ਅੱਜ ਇਹ ਚੋਣ ਸਿਰੇ ਚੜ੍ਹੀ ਹੈ। ਮੈਂ ਪਹਿਲਾਂ ਇੱਥੋਂ ਪਿਛਲੇ ਸਤਾਰਾਂ ਸਾਲ ਤੋਂ ਜ਼ਿਲ੍ਹੇ ਦਾ ਪ੍ਰਧਾਨ ਸੀ, ਪਰ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਮੈਨੂੰ ਹੁਣ ਪੰਜਾਬ 'ਚ ਜਾਣ ਦਾ ਮੌਕਾ ਮਿਲਿਆ, ਬਤੌਰ ਪੰਜਾਬ ਪ੍ਰਧਾਨ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੈਂ ਆਪਣੀ ਜਗ੍ਹਾ ਤੇ ਦਵਿੰਦਰ ਸਿੰਘ ਜੀ ਨੂੰ ਦੇਖਣਾ ਚਾਹੁੰਦਾ ਸੀ, ਜੋ ਅੱਜ ਮੇਰਾ ਸੁਪਨਾ ਪੂਰਾ ਹੋਇਆ ਹੈ। ਔਰ ਇਹ ਬਹੁਤ ਹੀ ਮਿਹਨਤੀ ਸਾਥੀ ਨੇ ਸਾਡੇ। ਸਤਵਿੰਦਰ ਸੈਣੀ ਜੀ, ਇਹ ਵੀ ਅੱਜ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਅਸੀਂ ਇਹਨਾਂ ਨੂੰ ਨਿਯੁਕਤ ਕੀਤਾ ਹੈ। ਬਹੁਤ ਹੀ ਕਾਬਲ ਔਰ ਮਿਹਨਤੀ ਸਾਥੀ ਨੇ ਸਾਡੇ, ਆੜ੍ਹਤੀਆਂ ਦੀਆਂ ਸਮੱਸਿਆਵਾਂ ਨੂੰ ਹਰ ਪਲੇਟਫਾਰਮ ਤੇ ਉਠਾਉਂਦੇ ਨੇ। ਇਸੇ ਤਰ੍ਹਾਂ ਹੀ ਅਸੀਂ ਪਟਿਆਲਾ ਜ਼ਿਲ੍ਹੇ ਦੇ ਚੇਅਰਮੈਨ ਨੇ ਜਿਹੜੇ ਉਹ ਪਵਨ ਸਿੰਗਲਾ ਜੀ ਨੂੰ ਨਿਯੁਕਤ ਕੀਤਾ, ਜੋ ਪਹਿਲਾਂ ਤੋਂ ਹੀ ਮੇਰੇ ਨਾਲ ਵੀ ਕੰਮ ਕਰਦੇ ਆਏ ਨੇ ਔਰ ਉਮੀਦ ਹੈ ਕਿ ਦਵਿੰਦਰ ਜੀ ਨਾਲ ਵੀ ਇਸੇ ਤਰ੍ਹਾਂ ਹੀ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਸੋ ਅੱਜ ਇਹ ਚੋਣ ਜਿਹੜੀ ਹੈ ਸਰਬਸੰਮਤੀ ਨਾਲ ਅਸੀਂ ਸਿਰੇ ਚੜ੍ਹਾਈ ਹੈ, ਜੋ ਆੜ੍ਹਤੀਆਂ ਦੀ ਭਲਾਈ ਦੇ ਔਰ ਆੜ੍ਹਤੀਆਂ ਦੀਆਂ ਮੁਸ਼ਕਲਾਂ ਦੇ ਹਰ ਕੰਮ ਤੇ ਜਿਹੜਾ ਹੈ ਉਹ ਧਿਆਨ ਦੇਵੇ।
ਸੋ ਮੈਂ ਰਾਣਾ ਜੀ ਦਾ ਸਾਡੇ ਦਾ ਬਹੁਤ ਧੰਨਵਾਦੀ ਹਾਂ, ਜਿਹੜੀ ਮੈਨੂੰ ਇਹਨਾਂ ਨੇ ਸੀਨੀਅਰ President ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਪੂਰੇ ਤਨਦੇਹੀ ਨਾਲ ਕੰਮ ਕਰਾਂਗਾ। ਸੋ ਹਰ ਇੱਕ ਤਰ੍ਹਾਂ ਦੀ ਕੋਈ ਵੀ ਸਹੂਲਤ ਅਸੀਂ ਆੜ੍ਹਤੀਆਂ ਵਾਸਤੇ ਲੈਣੀ ਹੈ, ਉਹਦੇ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰਾਂਗੇ। ਸੋ ਮੈਂ ਵੈਦਵਾਨ ਜੀ ਨੂੰ ਵੀ ਧਿਆਨ ਚ ਲਿਆਉਣਾ ਚਾਹੁੰਦਾ ਕਿ ਮੈਂ ਡਿਸਟ੍ਰਿਕਟ ਹੈੱਡਕੁਆਟਰ ਮੰਡੀ ਦਾ ਪ੍ਰਧਾਨ ਹਾਂ ਪਟਿਆਲੇ ਦਾ। ਇਹਨਾਂ ਨੂੰ ਹੈੱਡਕੁਆਟਰ ਤੇ ਕਦੇ ਵੀ ਮੇਰੀ ਲੋੜ ਪਵੇਗੀ, ਚਾਹੇ ਡੀਸੀ ਸਾਹਿਬ ਨੂੰ ਮਿਲਣਾ, ਕਿਸੇ ਵੀ ਆਫੀਸਰ ਨੂੰ ਮਿਲਣਾ, ਮੈਂ ਇਹਨਾਂ ਤੋਂ ਮੂਹਰੇ ਹਾਜ਼ਰ ਹੋਇਆ ਕਰਾਂਗਾ। ਸੋ ਇੰਨਾ ਕਹਿੰਦਾ ਆ, ਮੈਨੂੰ ਇਹ ਵੀ ਖੁਸ਼ੀ ਵੀ ਹੈ ਕਿ ਮੇਰਾ ਛੋਟਾ ਭਰਾ ਵੈਦਵਾਨ ਪੰਜਾਬ ਆਪਣਾ ਜ਼ਿਲ੍ਹੇ ਪਟਿਆਲੇ ਦਾ ਪ੍ਰਧਾਨ ਬਣਾਇਆ ਹੈ, ਸਰਬਸੰਮਤੀ ਨਾਲ ਬਣਿਆ। ਸਭ ਨਾਲੋਂ ਬੜੀ ਗੱਲ ਇਹ ਹੈ ਕਿ ਸਾਡੇ 'ਚ ਕੋਈ ਕੰਟਰਾਡਿਕਸ਼ਨ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ। ਸੋ ਬੇਸ਼ੱਕ ਮੈਂ ਪਹਿਲਾਂ ਦਾਅਵੇਦਾਰ ਸੀ, ਪਰ ਜਦੋਂ ਰਾਣਾ ਜੀ ਨਾਲ ਮੇਰੀ ਗੱਲ ਹੋਈ, ਵੈਦਵਾਨ ਸਾਹਿਬ ਨੇ ਆਪਣਾ ਨਾਮ ਪ੍ਰਪੋਜ਼ ਕੀਤਾ, ਤਾਂ ਮੈਂ ਤੁਰੰਤ ਰਾਣਾ ਸਾਹਿਬ ਨੂੰ ਫੋਨ ਕਰਤਾ ਸੀ, ਪ੍ਰਧਾਨ ਜੀ ਨੂੰ, ਕਿ ਬਿਲਕੁਲ ਨਹੀਂ ਜੀ, ਆਪਾਂ ਜੋ ਚਾਹੁੰਦੇ ਆ ਤਾਂ ਉਹਨਾਂ ਨੂੰ ਮੌਕਾ ਦੇਣਾ ਹੈ। ਤੇ ਮੇਰੀ ਏਜ ਦੇ ਹਿਸਾਬ ਨਾਲ ਵੀ ਹੁਣ ਇਹ ਸੀਨੀਅਰ ਹੈ, ਮਤਲਬ ਕਾਫੀ ਯੰਗ ਹੈ, ਇਹ ਕ- ਕੰਮ ਕਰ ਸਕਦੇ ਆ। ਸੋ ਮੈਂ ਵਿਸ਼ਵਾਸ ਵੀ ਦਵਾਉਂਦਾ ਇਹਨਾਂ ਨੂੰ ਕਿ ਕਦੇ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।